ਹਾਂਜੀ ਪੰਜਾਬੀ, ਇੱਕ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬੇਅਦਬੀ ਦਾ ਮਾਮਲਾ ਫਿਰ ਤੋਂ ਸਾਹਮਣੇ ਆ ਚੁੱਕਿਆ, ਜਿਹੜਾ ਕਿ ਇਹ ਚੌਥਾ ਮਾਮਲਾ ਹੈ। ਹੁਣ ਤੁਸੀਂ ਕੀ ਕਹੋਗੇ ਇਹਨੂੰ ਵੇਖ ਕੇ? ਕਿਉਂਕਿ ਇਹ ਬੰਦਾ ਕੋਈ ਹੋਰ ਨਹੀਂ, ਮੈਂ ਤੁਹਾਡੇ ਅੱਗੇ ਇੱਕ ਇੱਕ ਸਬੂਤ ਦਾ ਜਿਹੜਾ ਕਿ ਗੱਲ ਆ ਉਹ ਸਾਰੀ ਧਰੂੰਗਾ। ਜਿਵੇਂ ਕਿ ਇਹਨੂੰ ਦੇਖ ਕੇ ਤੁਸੀਂ ਕੀ ਕਹੋਗੇ? ਕਿਉਂਕਿ ਇਹ ਬੰਦਾ ਜਿਹੜਾ ਇਹ ਖੁਦ ਇੱਕ ਆਪ ਇਹ ਸਿੰਘ ਹੈ, ਇੱਕ ਪਾਠੀ ਹੈ। ਯਾਰ ਕਮਾਲ ਹੋ ਗਈ, ਤਿੰਨ ਮਾਮਲੇ ਪਹਿਲਾਂ ਆ ਚੁੱਕੇ ਤਾਂ ਚੌਥਾ ਮਾਮਲਾ ਤੁਹਾਡੀਆਂ ਅੱਖਾਂ ਦੇ ਸਾਹਮਣੇ ਮੈਂ ਰੱਖੂੰਗਾ। ਕਿਉਂਕਿ ਗੁਰੂ ਗ੍ਰੰਥ ਸਾਹਿਬ ਨੂੰ ਲੈ ਕੇ ਮੈਂ ਕਹਿੰਦਾ ਵੀ ਅੰਦਰੋਂ ਅੰਦਰੀ ਕੋਈ ਚਾਹੇ ਕੋਈ ਆਪਣੇ ਲੋਕ ਕਿਉਂ ਨਾ ਹੋਣ, ਇਹਨਾਂ ਦੇ ਪ੍ਰਤੀ ਕੋਈ ਸਨਮਾਨ ਨਹੀਂ ਰਿਹਾ ਗੁਰੂ ਘਰ ਦੇ ਪ੍ਰਤੀ। ਬੰਦਾ ਗੁਰੂ ਘਰ ਦੇ ਵਿੱਚ ਬੈਠ ਕੇ, Guru Granth Sahib ਦੇ ਕੋਲ ਬੈਠ ਕੇ ਜਰਦਾ ਲਾ ਰਿਹਾ, ਜਰਦਾ ਲਾ ਰਿਹਾ ਇੱਕ ਪਾਠੀ ਬੰਦਾ। ਤਾਂ ਤੁਸੀਂ ਹੁਣ ਦੇਖੋ ਵੀ ਗੁਰੂ ਗ੍ਰੰਥ ਸਾਹਿਬ ਦੀ ਕਿੰਨੀ ਮਰਜ਼ਾਦਾ ਹੁੰਦੀ ਹੈ ਤੇ ਕਿੰਨੀ ਮਤਲਬ ਪਵਿੱਤਰਤਾ ਹੁੰਦੀ ਹੈ। ਤਾਂ ਬੰਦਾ ਉਹਦੇ ਕੋਲੇ ਬੈਠ ਕੇ ਜਰਦਾ ਲਾ ਰਿਹਾ, ਥੁੱਕ ਲਾ ਕੇ ਮੂੰਹ ਵਿੱਚ ਉਂਗਲੀ ਪਾ ਕੇ ਦੁਬਾਰਾ ਮਲ ਕੇ ਫਿਰ ਉਹਨੂੰ ਲਾ ਰਿਹਾ ਤੇ ਉਸੇ ਹੱਥਾਂ ਦੇ ਨਾਲ ਪੰਨੇ ਪਲਟ ਰਿਹਾ ਜੀ ਗੁਰੂ ਘਰ, ਮਤਲਬ ਗੁਰੂ ਗ੍ਰੰਥ ਸਾਹਿਬ ਦੇ। ਐਦੂੰ ਮਾੜੀ ਬੇਅਦਬੀ ਕੀ ਹੋਊਗੀ? ਦੇਖੋ, ਪਹਿਲਾਂ ਸਵਾਲ ਉੱਠਦੇ ਸੀ ਹੋਰ ਲੋਕਾਂ ਤੇ ਵੀ ਬੇਅਦਬੀ ਦੇ ਪਿੱਛੇ, ਮੈਂ ਵੀ ਪਾਈ ਸੀ ਅਪਡੇਟ ਵੀ ਭਾਈ ਇਹਦੇ ਪਿੱਛੇ ਸਰਕਾਰ ਦਾ ਰੋਲ ਆ, ਵੀ ਭਾਈ ਅੰਮ੍ਰਿਤਪਾਲ ਤੋਂ ਮੁੱਦਾ ਭਟਕੇ ਤੇ ਧਿਆਨ ਬੇਅਦਬੀਆਂ ਵਾਲੇ ਪਾਸੇ ਹੋ ਜੇ, ਵੀ ਆਪਸ ਵਿੱਚ ਸਿੰਘ ਲੜ ਲੁੜ ਪੈਣਗੇ। ਚਲੋ ਇਸ ਗੱਲ ਨੂੰ ਛੱਡਦੇ ਹਾਂ ਆਪਾਂ, ਦੂਜੀ ਗੱਲ ਤੇ ਆ ਜਾਓ ਵੀ ਜਿਹੜੀ ਹੁਣ ਇਹ ਸਿੰਘ ਦੁਆਰਾ, ਇੱਕ ਪਾਠੀ ਦੁਆਰਾ, ਗ੍ਰੰਥੀ ਦੁਆਰਾ ਇਹ ਘਟਨਾ ਨੂੰ ਅੰਜਾਮ ਦਿੱਤਾ ਗਿਆ, ਇਹਦਾ ਦੋਸ਼ ਲਾਓਗੇ ਕਿਹਦੇ ਤੇ? ਕਿਉਂਕਿ ਗੱਲ ਬੜੀ ਗੰਭੀਰ ਆ, ਮਾਮਲਾ ਬੜਾ ਸੰਗੀਨ ਹੈ। ਤਾਂ ਮੈਂ ਤੁਹਾਡੇ ਹੁਣ ਸਾਹਮਣੇ ਰੱਖੂੰਗਾ ਤਾਂ ਕਿ ਤੁਹਾਨੂੰ ਵੀ ਯਕੀਨ ਹੋ ਜੇ। ਤੇ ਇੱਕ ਇੱਕ ਮੈਂ ਤੁਹਾਨੂੰ ਇੱਕ ਹੋਰ ਅਪੀਲ ਕਰਦਾ ਪਹਿਲਾਂ ਵੀ ਇੱਕ ਇੱਕ ਆਪਣੇ ਸਿੰਘ ਕੋਲ ਤੇ ਆਪਣੇ ਭੈਣ ਭਰਾਵਾਂ ਦੇ ਵਿੱਚ, ਯਾਨੀ ਪੂਰੇ ਪੰਜਾਬ ਦੇ ਵਿੱਚ ਇਹ ਵੀਡੀਓ ਫੈਲਣੀ ਚਾਹੀਦੀ ਹੈ। ਤੁਹਾਡੀ ਜ਼ਿੰਮੇਵਾਰੀ ਹੋਊਗੀ, ਮੈਂ ਤੁਹਾਨੂੰ ਸਬੂਤ ਦਿੰਦਾ।
ਕਿ ਤੁਸੀਂ ਕੀ ਕਹੋਗੇ ਤੇ ਇਸ ਵੀਡੀਓ ਨੂੰ ਫਿਰ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰ ਦਿਓ। ਤੁਹਾਨੂੰ ਦਿਖਾਉਂਦੇ ਆ ਕਿ ਕਿਸ ਤਰੀਕੇ ਦੇ ਨਾਲ ਗੁਰੂ ਘਰ ਦੀ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਦੀ ਬੇਅਦਬੀ ਕੀਤੀ ਜਾ ਰਹੀ ਹੈ। ਜੀ ਹਾਂ, ਤੁਸੀਂ ਦੇਖ ਸਕਦੇ ਹੋ ਕਿ ਮਹਾਰਾਜ ਜੀ ਦੇ ਸਰੂਪ ਦੇ ਕੋਲ ਬੈਠਾ ਹੈ ਪਾਠੀ ਸਿੰਘ ਜਰਦਾ ਮਲਦਾ ਨਜ਼ਰ ਆ ਰਿਹਾ ਹੈ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਗਈ। ਤਸਵੀਰਾਂ ਦੇ ਵਿੱਚ ਸਾਫ਼ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਪਾਠੀ ਸਿੰਘ ਦੇ ਵੱਲੋਂ ਜਰਦਾ ਮਲਿਆ ਜਾਂਦਾ ਹੈ ਤੇ ਮੂੰਹ ਦੇ ਵਿੱਚ ਰੱਖਦਾ ਉਹੀ ਮੂੰਹ ਵਾਲੇ ਹੱਥ ਜੂਠੇ ਮੂਠੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ।
ਹੁਣ ਤੁਸੀਂ ਦੱਸੋ ਵੀ ਇਹਦੇ ਪਿੱਛੇ ਕੀ ਕਹੋਗੇ ਪੰਜਾਬੀਓ? ਹੁਣ ਰਾਜ ਕੀ ਹੈ? ਸਾਡੇ ਆਪ ਦੇ ਲੋਕ ਗ੍ਰੰਥੀ ਹੋ ਕੇ, ਸਿੰਘ ਹੋ ਕੇ ਇਹੋ ਜਿਹੀਆਂ ਗੱਲਾਂ ਨੂੰ ਅੰਜਾਮ ਦਿੰਦੇ ਨੇ ਜਿਹੜੀਆਂ ਬੇਹੱਦ ਜ਼ਿਆਦਾ ਸ਼ਰਮਨਾਕ ਨੇ ਯਾਰ।
ਐਡੀ ਮੰਦਭਾਗੀ ਘਟਨਾ, ਮੈਂ ਕਹਿਣਾ ਉਸ ਬੰਦੇ ਨੂੰ ਮਰ ਜਾਣਾ ਚਾਹੀਦਾ ਥਾਂ ਤੇ, ਇਹੋ ਜਿਹੇ ਦੁਸ਼ਟ ਬੰਦੇ ਨੂੰ ਜਿਹੜਾ ਕਿ ਯਾਰ ਪਾਠੀ ਕਹਾਉਂਦਾ, ਇੱਕ ਗ੍ਰੰਥੀ ਕਹਾਉਂਦਾ। ਇਹ ਗ੍ਰੰਥੀ ਨਹੀਂ ਹੋ ਸਕਦੇ, ਇਹ ਪਾਠੀ ਨਹੀਂ ਹੋ ਸਕਦੇ, ਇਹ ਗੁਰੂ ਸਾਹਿਬ ਦੇ ਉਹ ਦੁਸ਼ਮਣ ਨੇ ਜਿਹੜੇ ਕਿ ਪਿੱਠ ਪਿੱਛੇ ਛੁਰਾ ਮਾਰ ਰਹੇ ਨੇ। ਗੁਰੂ ਗ੍ਰੰਥ ਸਾਹਿਬ ਦੇ ਕਿਤੇ ਅੰਗ ਪਾੜੇ ਜਾਂਦੇ ਨੇ, ਕਿਤੇ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਪਿਸ਼ਾਬ ਕੀਤਾ ਜਾਂਦਾ ਤੇ ਕਿਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿਹੜਾ ਕਿ ਆਪਣੇ ਪ੍ਰਸ਼ਾਦ ਪਿਆ ਹੁੰਦਾ ਗੁਰੂ ਘਰ ਦੇ ਵਿੱਚ ਕੀੜਿਆਂ ਵਾਲੀ ਦਵਾਈ ਪਾ ਦਿੱਤੀ ਜਾਂਦੀ ਹੈ। ਤਾਂ ਹੁਣ ਤੁਸੀਂ ਸਮਝੋ ਵੀ ਕੀ ਇਹ ਮੰਦਭਾਗੀ ਗੱਲ ਨਹੀਂ ਹੈਗੀ? ਮੇਰੀ ਪਹਿਲਾਂ ਵੀ ਇਹ ਤਿੰਨੇ ਗੱਲਾਂ ਦੇ ਉੱਤੇ ਅਪਡੇਟ ਆ ਚੁੱਕੀ ਹੈ, ਜਿਹੜੀ ਕਿ ਮੈਂ ਪਾ ਚੁੱਕਿਆ। ਮੈਂ ਫਿਰ ਤੋਂ ਤਾਂ ਰਿਪੀਟ ਕੀਤੀ ਹੈ ਕਿ ਤੁਹਾਨੂੰ ਮੈਂ ਯਾਦ ਕਰਵਾ ਦਿਆਂ ਕਿ ਇਹ ਚੌਥੀ ਘਟਨਾ। ਪੰਜਾਬ ਦੇ ਵਿੱਚ ਐਡਾ ਸਤਿਕਾਰ ਤੇ ਐਡੀ ਮਰਯਾਦਾ ਆਪਣੇ ਜਿਹੜਾ ਕਿ ਗੁਰੂ ਗ੍ਰੰਥ ਸਾਹਿਬ ਦੀ। ਦੇਖੋ, ਯਾਦ ਕਰੋ ਵੀ ਗੁਰੂ ਸਾਹਿਬ ਨੇ ਆਪ ਕਿਹਾ ਸੀ ਵੀ ਤੁਹਾਡਾ ਗੁਰੂ ਜਿਹੜਾ ਕਿ ਕਲਯੁਗ ਦੇ ਵਿੱਚ ਹੋਊਗਾ, ਗੁਰੂ ਸਾਹਿਬ ਹੋਣਗੇ, ਆਪਣਾ ਗੁਰੂ ਗ੍ਰੰਥ ਸਾਹਿਬ ਹੋਣਗੇ। ਪਰ ਹੁਣ ਜਿਹੜੇ ਲੋਕ ਇਹਨੂੰ ਪੜ੍ਹਦੇ ਨੇ, ਇਹਨੂੰ ਪੜ੍ਹ ਕੇ ਲੋਕਾਂ ਤੱਕ ਮਤਲਬ ਆਵਾਜ਼ ਜਾਂਦੀ ਹੈ ਗੁਰਬਾਣੀ ਦੀ, ਉਹੀ ਲੋਕ ਇਹਦੀ ਬੇਅਦਬੀ, ਇਹਦੀ ਦੁਰਦਸ਼ਾ ਕਰ ਰਹੇ ਨੇ। ਕੀ ਉਹ ਲੋਕ ਰਹਿਣੇ ਚਾਹੀਦੇ ਨੇ? ਮੈਂ ਕਹਿੰਦਾ ਉਹਨਾਂ ਲੋਕਾਂ ਨੂੰ ਝਟਕਣਾ ਚਾਹੀਦਾ, ਸਿੰਘਾਂ ਦੁਆਰਾ ਸੋਧਾ ਲਾਉਣਾ ਚਾਹੀਦਾ ਚੰਗਾ, ਤਾਂ ਕਿ ਆਉਣ ਵਾਲੇ ਟਾਈਮਾਂ ਦੇ ਵਿੱਚ ਕੋਈ ਪਾਠੀ, ਚਾਹੇ ਕੋਈ ਗ੍ਰੰਥੀ, ਚਾਹੇ ਕੋਈ ਵੀ ਹੋਵੇ, ਕਿਉਂਕਿ ਬੇਅਦਬੀ ਦੀ ਗੱਲ ਆ ਨਾ ਫਿਰ, ਚਾਹੇ ਕੋਈ ਵੀ ਹੋਵੇ, ਉਹ ਬੰਦਾ ਇਸ ਗੱਲ ਦੀ ਜੁਰਤ ਨਾ ਕਰ ਪਾਵੇ ਕਿ ਸਾਡੇ ਗੁਰੂ ਘਰਾਂ ਦੇ ਵਿੱਚ ਇਹੋ ਜਿਹੀ ਜੁਰਤ ਕਿੱਥੋਂ ਆਈ ਹੈ ਇਹਨਾਂ ਲੋਕਾਂ ਦੇ ਵਿੱਚ, ਜਿਹੜਾ ਕਿ ਆਏ ਦਿਨ ਹੀ ਸਿੱਖੀ ਨੂੰ ਕਿਉਂ ਮੈਂ ਕਹਿੰਦਾ ਵੀ ਟਾਰਗੇਟ ਕੀਤਾ ਜਾਂਦਾ, ਖਾਸ ਕਰਕੇ ਸਿੱਖੀ ਨੂੰ, ਚਾਹੇ ਫਿਰ ਉਹ ਸਰਕਾਰਾਂ ਹੀ ਹੋਣ। ਜਿਵੇਂ ਕਿ ਭਾਈ ਅੰਮ੍ਰਿਤਪਾਲ ਨੂੰ ਲੈ ਕੇ ਮੁੱਦੇ ਭਟਕਾਉਣ ਦਾ ਕੰਮ ਕੀਤਾ ਸੀ ਸਰਕਾਰ ਨੇ, ਬੇਅਦਬੀਆਂ ਹੋਈਆਂ ਸੀ ਤਿੰਨ ਲਗਾਤਾਰ ਬਾਬਾ ਬਕਾਲਾ ਸਾਹਿਬ ਦੇ ਵਿੱਚ ਤੇ ਇੱਕ ਹੋਰ ਦੋ ਜਗ੍ਹਾ ਦੇ ਉੱਤੇ ਹੋਈਆਂ ਸੀ, ਪਰ ਉਹਨਾਂ ਘਟਨਾ ਨੇ ਪੂਰੇ ਪੰਜਾਬ ਨੂੰ ਹਿਲਾਤਾ ਸੀ। ਇਹ ਵੀ ਕੋਈ ਘੱਟ ਨਹੀਂ ਹੈਗੀ, ਇਹ ਉਦੋਂ ਵੀ ਜ਼ਿਆਦਾ ਮੈਂ ਕਹਿੰਦਾ ਵੀ ਵੱਡਾ ਜੁਰਮ ਹੈ। ਹੈ ਤਾਂ ਸਾਰੇ ਬਰਾਬਰ ਦੇ, ਪਰ ਇਹ ਬੰਦਾ ਬਿਲਕੁਲ ਤੁਹਾਨੂੰ ਲਾਈਵ ਦਿਖ ਰਿਹਾ ਹੈ। ਜਰਦਾ ਲਾਉਂਦਾ ਤਲੀ ਦੇ ਉੱਤੇ ਰੱਖ ਕੇ, ਥੁੱਕ ਲਾਉਂਦਾ, ਉਸ ਤੋਂ ਬਾਅਦ ਮੂੰਹ ਵਿੱਚ ਫੇਰ ਪਾ ਕੇ ਤੇ ਉਸੇ ਹੱਥਾਂ ਦੇ ਨਾਲ ਪੰਨੇ ਪਲਟ ਰਿਹਾ। ਕੀ ਇਹ ਚੰਗੀ ਗੱਲ ਹੈ? ਸਾਡੇ ਸਮਾਜ ਦੇ ਵਿੱਚ ਗੰਦ ਫੈਲਾਉਣ ਵਾਲੇ ਜਿਹੜੇ ਕਿ ਇਹ ਗ੍ਰੰਥੀ ਨੇ, ਇਹਨਾਂ ਨੂੰ ਨਹੀਂ ਰਹਿਣਾ ਚਾਹੀਦਾ। ਮੈਂ ਤਾਂ ਕਹੂੰਗਾ ਦੁਨੀਆ ਤੇ ਨਹੀਂ ਰਹਿਣਾ ਚਾਹੀਦਾ, ਕਿਉਂਕਿ ਬਹੁਤ ਵੱਡੀ ਗੱਲਬਾਤ ਹੈ ਇਹਦੇ ਵਿੱਚ। ਇਹ ਆਪਣਾ ਜਿਹੜਾ ਕਿ ਗੁਰੂ ਸਾਹਿਬ ਦੇ, ਗੁਰੂ ਗ੍ਰੰਥ ਸਾਹਿਬ ਦੇ ਪੰਨੇ ਨੇ, ਆਪਣੇ ਲਈ ਆਪਣੇ ਸਿਰ ਦਾ ਤਾਜ ਨੇ। ਸਾਡੇ ਲੋਕਾਂ ਦਾ ਇਹਦੇ ਨਾਲ ਵਿਸ਼ਵਾਸ ਜੁੜਿਆ ਹੋਇਆ। ਪਤਾ ਨਹੀਂ ਕਿੰਨੀਆਂ ਕੀ ਬਰਾਦਰੀਆਂ ਇਹਦੇ ਵਿੱਚ ਆ ਜਾਂਦੀਆਂ ਨੇ। ਪਰ ਹੁਣ ਤੁਸੀਂ ਦੱਸੋ, ਗੁਰੂ ਦੇ ਬਾਣੇ ਦੇ ਵਿੱਚ ਹੋ ਗਏ ਇੱਕ ਸਿੱਖ ਦੇ, ਇਹ ਬੰਦਾ ਬੇਅਦਬੀਆਂ ਕਰ ਰਿਹਾ, ਕੀ ਇਹ ਠੀਕ ਕਰ ਰਿਹਾ? ਹੁਣ ਇਹਦੇ ਇਲਜ਼ਾਮ ਕੀਹਤੇ ਲਾਓਗੇ ਭਾਈ?
ਇਹਦੇ ਪਿੱਛੇ ਦਾ ਰਾਜ ਕੀ ਲੱਭੋਗੇ? ਸਾਡੇ ਪੰਜਾਬ ਨੂੰ ਤੇ ਸਾਡੇ ਸਿੱਖਾਂ ਨੂੰ, ਸਾਡੇ ਗੁਰੂ ਗ੍ਰੰਥ ਸਾਹਿਬ ਨੂੰ ਟਾਰਗੇਟ ਹਰ ਦਿਨ ਕੀਤਾ ਜਾ ਰਿਹਾ। ਪੰਜਾਬ ਦੇ ਵਿੱਚ ਚਾਰੇ ਪਾਸਿਓਂ ਅੱਗ ਲੱਗੀ ਹੋਈ ਹੈ। ਇਹ ਤੁਹਾਨੂੰ ਪਹਿਲਾਂ ਹੀ ਪਤਾ ਵੀ ਪੰਜਾਬ ਦੇ ਹਾਲਾਤ ਬੇਹੱਦ ਜ਼ਿਆਦਾ ਬੱਤਰ ਹੋ ਰਹੇ ਨੇ, ਮਾੜੇ ਹੋ ਰਹੇ ਨੇ। ਪਰ ਜਿਹੜੇ ਸਿੱਖੀ ਸਰੂਪ ਦੇ ਵਿੱਚ ਬੰਦੇ ਇੰਨੇ ਮਤਲਬ ਅੰਜਾਮ ਦਿੰਦੇ ਜਾਂਦੇ, ਇਹਨਾਂ ਦਾ ਕਰੋਗੇ ਕੀ? ਮੈਂ ਸਿੰਘੋ ਤੁਹਾਨੂੰ ਕਹਿਣਾ ਵੀ ਇਹਨਾਂ ਦਾ ਬਾਈ ਕੀ ਕਰਾਂਗੇ ਆਪਾਂ? ਕਿਉਂਕਿ ਸਾਡੇ ਗੁਰੂ ਸਾਹਿਬ ਨੂੰ ਤਾਂ ਬੇਹੱਦ ਜ਼ਿਆਦਾ ਟਾਰਗੇਟ ਕੀਤਾ ਜਾ ਰਿਹਾ, ਦਿਨ ਪੋ ਦਿਨ ਮਾਮਲੇ ਵੱਧ ਹੀ ਜਾਂਦੇ ਨੇ ਯਾਰ, ਕੋਈ ਕਾਨੂੰਨ ਹੀ ਨਹੀਂ ਮੰਨਦਾ, ਕੋਈ ਲੈਣਾ ਨਹੀਂ ਦੇਣਾ ਨਹੀਂ। ਮੇਰੀ ਅਪੀਲ ਤੁਹਾਨੂੰ ਹੀ ਹੈ, ਜਿੰਨਾ ਵੱਧ ਤੋਂ ਵੱਧ ਇਹਦਾ, ਇੱਕ ਤਾਂ ਪਹਿਲੇ ਨੰਬਰ ਤੇ ਤੁਸੀਂ ਇਸ ਬੰਦੇ ਦਾ ਸੋਧਾ ਲਾਉਣਾ, ਦੂਜੀ ਗੱਲ ਵੱਧ ਤੋਂ ਵੱਧ ਵਿਰੋਧ ਜਿਹੜਾ ਕਿ ਕਰਨਾ, ਵੱਡੇ ਪੱਧਰ ਤੇ ਕਰਨਾ ਆਪਾਂ ਇਹਨਾਂ ਲੋਕਾਂ ਦਾ, ਤਾਂ ਕਿ ਇਹਨਾਂ ਨੂੰ ਨੰਗੇ ਕਰ ਸਕੀਏ ਕਿ ਇਹ ਕਰ ਕੀ ਰਹੇ ਨੇ। ਵੱਧ ਤੋਂ ਵੱਧ ਮੇਰੀ ਅਪੀਲ ਆ ਸਾਡੇ ਭੈਣ ਭਰਾਵਾਂ ਨੂੰ, ਵੀਡੀਓ ਨੂੰ ਅੱਗੇ ਤੇ ਇੱਕ ਪੂਰੇ ਗਰੁੱਪਾਂ ਦੇ ਵਿੱਚ ਫੈਲਾ ਦੇਣਾ ਤਾਂ ਕਿ ਪੂਰੇ ਪੰਜਾਬ ਦੇ ਵਿੱਚ ਮੈਸੇਜ ਜਾਵੇ। ਮੈਂ ਪਹਿਲਾਂ ਵੀ ਇਹ ਗੱਲਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਵੀ ਸਾਡੇ ਪੰਜਾਬ ਦੇ ਵਿੱਚ ਇਹ ਮੈਸੇਜ ਜਾਵੇ ਵੀ ਇਹ ਜਿਹੜੇ ਲੋਕ ਨੇ, ਲੋਕ ਕਿਸੇ ਹੋਰ ਜਿਹੜੇ ਗ੍ਰੰਥੀ ਨੇ ਉਹਨਾਂ ਤੇ ਵੀ ਯਾਨੀ ਕੋਈ ਨਜ਼ਰ ਰੱਖਣੀ ਸ਼ੁਰੂ ਕਰਨ, ਤਾਂ ਫਿਰ ਇਹਦੇ ਤੇ ਕਾਨੂੰਨ ਬਣਨਾ ਚਾਹੀਦਾ। ਸਿੱਧੇ ਤੌਰ ਤੇ ਕਹਿਣਾ ਚਾਹੀਦਾ ਗ੍ਰੰਥੀਆਂ ਨੂੰ ਵੀ ਭਾਈ ਜੇ ਕੋਈ ਇਦੂੰ ਬਾਅਦ ਇਹ ਕਰਦਾ ਪਾਇਆ ਗਿਆ, ਕੁਝ ਵੀ ਬੇਅਦਬੀ ਕਰਦਾ ਪਾਇਆ ਗਿਆ, ਤਾਂ ਅਸੀਂ ਉਸ ਬੰਦੇ ਨੂੰ ਸਿੱਧਾ ਸਿੱਧਾ ਝਟਕਾਂਗੇ, ਗੱਡੀ ਚੜਾਵਾਂਗੇ। ਉਸ ਤੋਂ ਇਲਾਵਾ ਸਾਡੇ ਕੋਲੇ ਕੋਈ ਆਪਸ਼ਨ ਨਹੀਂ ਹੈਗਾ, ਕਿਉਂਕਿ ਕਾਨੂੰਨ ਨਹੀਂ ਬਣਨੇ ਇਹਨਾਂ ਗੱਲਾਂ ਤੇ, ਨਾ ਹੀ ਸਰਕਾਰ ਬਣਾਵੇ। ਸਰਕਾਰ ਤਾਂ ਤੋੜ ਤੇ ਮਰੋੜਨਾ ਚਾਹੁੰਦੀ ਹੈ ਲੋਕਾਂ ਨੂੰ, ਸਿੱਖਾਂ ਦੇ ਮਗਰ ਪਈ ਹੋਈ ਹੈ। ਸਰਕਾਰ ਨਹੀਂ ਬਣਾਉਂਦੀ ਕਾਨੂੰਨ, ਇਹ ਸਾਡੇ ਸਿੱਖਾਂ ਨੂੰ ਬਣਾਉਣਾ ਪੈਣਾ ਵੀ ਬੰਦੇ ਨੂੰ ਸਿੱਧਾ ਗੱਡੀ ਚਾੜਾਂਗੇ, ਜਿਹੜਾ ਕਿ ਬੰਦਾ ਬੇਅਦਬੀ ਕਰੂਗਾ, ਚਾਹੇ ਉਹ ਸਿੱਖ ਹੋਵੇ ਚਾਹੇ ਕੋਈ ਮਰਜ਼ੀ ਵੀ ਹੋਵੇ। ਤਾਂ ਹੁਣ ਮੇਰੀ ਲਾਸਟ ਤੇ ਇਹੀ ਅਪੀਲ ਹੈ, ਜਿੰਨੇ ਸਾਡੇ ਤੁਸੀਂ ਦੇਖਣ ਵਾਲੇ ਭੈਣ ਭਰਾ ਆਂਗੇ, ਵੱਧ ਤੋਂ ਵੱਧ ਇਸ ਵੀਡੀਓ ਨੂੰ ਫੈਲਾਉਣਾ ਆਪਾਂ ਪੰਜਾਬ ਦੇ ਵਿੱਚ, ਗਰੁੱਪਾਂ ਦੇ ਵਿੱਚ, ਤਾਂ ਕਿ ਇਸ ਜ਼ਾਲਮ ਜਿਹੜੇ ਕਿ ਬੰਦੇ ਨੇ ਇਹਨਾਂ ਦੇ ਪ੍ਰਤੀ ਸਿੰਘਾਂ ਦੇ ਬਾਣਿਆਂ ਦੇ ਵਿੱਚ ਜਿਹੜੇ ਕਿ ਇਹ ਜ਼ੁਲਮ ਕਰ ਰਹੇ ਨੇ ਗੁਰੂ ਸਾਹਿਬ ਦੀ ਬੇਅਦਬੀ ਕਰਕੇ, ਤਾਂ ਉਹਨਾਂ ਦੇ ਵਿੱਚ ਯਾਨੀ ਲੋਕਾਂ ਦੇ ਵਿੱਚ ਇਹ ਮੈਸੇਜ ਜਾਂਦਾ ਰਹੇ ਤਾਂ ਕਿ ਇਹਨਾਂ ਦਾ ਪਰਦਾ ਫਾਸ਼ ਹੋ ਸਕੇ। ਜਿਹੜਾ ਭੈਣ ਭਰਾ ਨਵਾਂ ਚੈਨਲ ਤੇ ਉਹ ਸਬਸਕ੍ਰਾਈਬ ਕਰ ਲਿਓ ਜੀ, ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਆ ਜਾਵੇ। ਧੰਨਵਾਦ ਜੀ।